ਹੁਣ ਅਸੀਂ ਦੋ ਨਹਿਰਾਂ ਨਵੀਆਂ ਬਣਾ ਰਹੇ ਹਾਂ। ਇੱਕ ਮਾਲਵਾ ਨਹਿਰ ਜਿਹੜੀ ਹਰੀਕੇ ਪੱਤਨ ਤੋਂ ਇਧਰ ਗਿੱਦੜਬਾਹੇ ਵਾਲੇ ਪਾਸੇ ਨੂੰ ਰਾਜਸਥਾਨ ਨਹਿਰ ਦੇ ਨਾਲ ਹੀ ਹੈ, ਇਧਰਲੇ ਪਾਸੇ ਨੂੰ, ਪਰਲੇ ਪਾਸੇ ਹੈਗੀ ਆ ਆਪਣੀ ਹੋਈ, ਉਹ ਵੀ ਸਰਹੰਦ ਨਹਿਰ ਕਹਿੰਦੇ ਆ ਉਹਨੂੰ, ਸਰਹੰਦ ਕਨਾਲ। ਪੰਜ ਹਜ਼ਾਰ ਕਿਊਸੈਕ ਪਾਣੀ ਜਾਂਦਾ ਤੇ ਵਿੱਚੋਂ ਰਾਜਸਥਾਨ ਨੂੰ ਜਾਂਦੀ ਹੈ ਵੱਡੀ ਨਹਿਰ, ਅਠਾਰਾਂ ਹਜ਼ਾਰ ਕਿਊਸੈਕ ਜਾਂਦਾ, ਪੁਰਾਣੇ ਐਗਰੀਮੈਂਟ ਹੋਏ ਹੋਏ ਨੇ। ਤੇ ਅਸੀਂ ਇੱਧਰਲੇ ਪਾਸੇ ਵੀ ਆਪਣੀ ਖੋਲ ਰਹੇ ਹਾਂ ਨਹਿਰ। ਤੇ ਇੱਕ ਦੋ ਸੌ ਛੇ ਮੈਗਾਵਾਟ ਦਾ ਧਾਰ ਕਲਾਂ ਬਣ ਕੇ ਤਿਆਰ ਹੋ ਜੂ ਅਕਤੂਬਰ 'ਚ ਆਪਣਾ ਡੈਮ, ਉਹਦੇ ਨਾਲ ਇੱਕ ਪੂਰੀ ਨਹਿਰ ਪੂਰੇ ਦੁਆਬੇ ਵਿੱਚ ਦੀ ਨਿਕਲੂਗੀ, ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਉਹ ਚੱਲੂਗੀ। ਆਹ ਹੁੰਦੇ ਆ ਕੰਮ। ਸਾਡਾ ਨਹਿਰਾਂ ਦਾ ਪਾਣੀ ਅਸੀਂ ਲੈ ਕੇ ਜਾਈਏ ਖੇਤਾਂ ਤੱਕ, ਨਾਲੇ ਤਾਂ ਬਿਜਲੀ ਬਚੂ, ਨਾਲੇ ਥੱਲੋਂ ਪਾਣੀ ਬਚੂ, ਤੇ ਨਾਲੇ ਸਭ ਤੋਂ ਵੱਡੀ ਗੱਲ ਨਹਿਰੀ ਪਾਣੀ ਦੇ ਵਿੱਚ ਮਿਨਰਲਸ ਹੁੰਦੇ ਨੇ, ਉਹ ਪਾਣੀ ਨਾਲ ਜਿਹੜੀ ਫਸਲ ਸਿੰਚੀ ਜਾਂਦੀ ਹੈ ਨਾ, ਉਹ ਫਸਲ ਬੰਪਰ ਹੁੰਦੀ ਹੈ, ਉਹਦੇ ਨਾਲ ਉਪਜਾਊ ਸ਼ਕਤੀ ਆਉਂਦੀ ਹੈ, ਨਾਲ ਬਹੁਤ ਕੁਛ ਤੱਤ ਆਉਂਦੇ ਨੇ ਉਸ ਪਾਣੀ 'ਚ। ਤੇ ਨਾਲੇ ਹੋਰ ਹੁਣ ਲੱਗਿਆ ਹੋਇਆ ਮੈਂ ਇਸ ਕੰਮ ਤੇ, ਕਾਮਯਾਬੀ ਕਾਫੀ ਹੱਦ ਤੱਕ ਮਿਲ ਚੁੱਕੀ ਹੈ। ਬਹੁਤ ਸਾਰੇ ਲੋਕ ਮੈਨੂੰ ਦੱਸਣ ਲੱਗ ਗਏ। ਮੈਂ ਕਿਹਾ ਵੀ ਹਰੇਕ ਦਫ਼ਤਰ ਦਾ ਟਾਈਮ ਨੌ ਤੋਂ ਪੰਜ ਹੈ, ਕੋਈ ਅੱਠ ਵਜੇ ਤੋਂ ਹੈ, ਦਿਨੇ ਹੀ ਕੰਮ ਕਰਦੇ ਆ ਜ਼ਿਆਦਾਤਰ ਦਫ਼ਤਰਾਂ 'ਚ। ਕੱਲਾ ਕਿਸਾਨ ਹੈ ਜਿਹਦੇ ਦਫ਼ਤਰ ਦਾ ਕੋਈ ਟਾਈਮ ਹੀ ਨਹੀਂ। ਬਿਜਲੀ ਬੋਰਡ ਹੈ, ਉਹ ਸਾਢੇ ਬਾਰਾਂ ਵਜੇ ਕਹਿੰਦੇ ਲਾਈਟ ਆਊ ਰਾਤ ਨੂੰ। ਮੈਂ ਕਿਹਾ ਯਾਰ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ, ਤੁਸੀਂ ਦਿਨੇ ਦੇ ਲਓ ਯਾਰ ਇਹ ਲਾਈਟ। ਕੀ ਗੱਲ ਸਾਢੇ ਬਾਰਾਂ ਵਜੇ ਕਿਉਂ ਰਾਤ ਨੂੰ ਉਹਨੂੰ ਸੱਪਾਂ ਦੀਆਂ ਸਿਰੀਆਂ ਕਿਉਂ ਮਾਰਦਾ ਫਿਰਦਾ ਉਹ? ਅਸੀਂ ਹੁਣ ਇਹ ਕਰ ਰਹੇ ਹਾਂ ਕਿਉਂਕਿ ਸੋਲਰ ਦੇ ਸਾਡੇ ਕੋਲ ਬਿਜਲੀ ਬਹੁਤ ਆ ਗਈ, ਅਸੀਂ ਕਿਸਾਨ ਨੂੰ ਬਿਜਲੀ ਦਿਨੇ ਦੇਵਾਂਗੇ, ਕਿਸਾਨ ਦਾ ਵੀ ਰਾਤ ਖੇਤ 'ਚ ਬਿਤਾਉਣ ਦਾ ਜਿਹੜਾ ਸਿਆਪਾ ਉਹ ਵੀ ਜਿਹੜਾ ਖਤਮ ਹੋ ਜਾਊਗਾ। ਤੇ ਬਹੁਤ ਹੱਦ ਤੱਕ ਅਸੀਂ ਕਾਮਯਾਬ ਵੀ ਹੋ ਚੁੱਕੇ ਹਾਂ ਕਿਉਂਕਿ ਸੋਲਰ ਲਾਈਟ ਦਿਨੇ ਅਵੇਲੇਬਲ ਹੈ ਔਰ ਸਸਤੀ ਆ ਉਹ, ਸਸਤੀ ਆ ਉਹ। ਸੋ ਅਸੀਂ ਕਿਸਾਨਾਂ ਨੂੰ, ਮੈਨੂੰ ਦੋ ਤਿੰਨ ਮਿਲੇ, ਕਹਿੰਦੇ ਜੀ ਆਹ ਕਣਕ ਦੇ ਪਾਣੀ ਇੱਕ ਦਿਨ ਵੀ ਆਹ ਕਣਕ ਨੂੰ ਪਾਣੀ ਲਾਉਣ ਵੇਲੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਧੀਆ ਗੱਲ ਹੈ, ਤੁਸੀਂ ਵੀ ਆ ਕੇ ਪਰਿਵਾਰ ਨਾਲ ਸੌ। ਉਹਨੂੰ ਸੌਣ ਹੀ ਨਹੀਂ ਦਿੰਦੇ। ਕਦੇ ਕਹਿੰਦੇ ਸਵੇਰ ਦੇ ਢਾਈ ਵਜੇ ਆਊਗੀ ਜੀ, ਹੁਣ ਸਵੇਰ ਦੇ ਢਾਈ ਵਜੇ ਕੋਈ ਟਾਈਮ ਹੈ ਯਾਰ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਿਜਲੀ ਬੋਰਡ ਵਾਲਿਆਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਇਕੱਠੇ ਕਰ ਲਿਆ, ਮੈਂ ਕਿਹਾ ਯਾਰ ਤੁਹਾਨੂੰ ਕਿਹਨੇ ਕਹਿਤਾ ਵੀ ਅੱਠ ਘੰਟੇ ਬਿਜਲੀ ਦੇਣ ਨਾਲ ਝੋਨਾ ਜਮਾ ਬਿਲਕੁਲ ਠੀਕ ਉਹਦਾ ਸਿੰਚਾਈ ਹੋ ਜਾਂਦੀ ਹੈ? ਇਹ ਕਿਹਨੇ ਬਣਾਈ ਹੈ? ਮੈਂ ਕਿਹਾ ਸਕੀਮ ਇਹ ਨੌ ਘੰਟੇ ਕਿਉਂ ਨਹੀਂ, ਇਹ ਸੱਤ ਘੰਟੇ ਕਿਉਂ ਨਹੀਂ, ਅੱਠ ਹੀ ਕਿਉਂ ਲਿਖੇ ਬਈ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਅੱਛਾ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ ਕਭੀ? ਕਹਿੰਦੇ ਇਹ ਕੀ ਹੋਤਾ ਹੈ ਜੀ ਨਾਕਾ? ਮੈਂ ਕਿਹਾ ਨਾਕਾ ਨਹੀਂ ਨੱਕਾ।
ਨੱਕਾ ਲੈਵਲ 'ਤੇ ਮੀਟਿੰਗ ਹੋਈ? ਕਹਿੰਦੇ ਨਹੀਂ। ਮੈਂ ਕਦੇ ਨੱਕਾ ਲੈਵਲ ਤੇ ਕਰਾਂਗੇ। ਮੈਂ ਕਿਹਾ ਨੱਕਾ, ਮੈਂ ਕਿਹਾ ਹੁੰਦਾ ਜਿੱਥੋਂ ਪਾਣੀ ਕਿਆਰੇ ਨੂੰ ਮੁੜਦਾ, ਮੂਹਰੇ ਨੱਕਾ ਲਾਇਆ ਜਾਂਦਾ ਖਾਲ 'ਚ ਵੀ ਕਿਆਰੇ ਨੂੰ ਮੁੜਦਾ ਤੇ ਕਿੰਨੇ ਚਿਰ 'ਚ ਉਹ ਕਿਆਰਾ ਭਰੂਗਾ। ਝੋਨੇ ਵਾਲਾ ਕਿਆਰਾ ਡੇਢ ਡੇਢ ਘੰਟਾ ਵੀ ਲੱਗ ਜਾਂਦਾ, ਕਣਕ ਦੇ ਕਿਆਰੇ ਛੋਟੇ ਹੁੰਦੇ ਆ। ਤੇ ਨਾਲੇ ਤੁਸੀਂ ਅੱਠ ਘੰਟੇ ਦਿੰਦੇ ਹੋ ਵੀ ਦੋ ਘੰਟੇ ਬਾਅਦ ਇੱਕ ਘੰਟਾ ਰੋਕ ਲੇ ਬ੍ਰੇਕ, ਫਿਰ ਫਿਰ ਦੋ ਘੰਟੇ, ਫਿਰ ਖਾਲ, ਫਿਰ ਉਸੇ ਕਿਆਰੇ ਨੂੰ ਦੁਬਾਰੇ, ਫਿਰ ਜਾਊ ਪਾਣੀ ਸਾਰਾ। ਮੈਂ ਕਿਹਾ ਤੁਸੀਂ ਕੰਮ ਕਰੋ, ਤੁਸੀਂ ਇੱਕ ਦਿਨ 'ਚ ਅੱਠ ਘੰਟੇ ਦਿੰਦੇ ਹੋ, ਤੁਸੀਂ ਬਿਨਾਂ ਬ੍ਰੇਕ ਇੱਕ ਦਿਨ 'ਚ ਗਿਆਰਾਂ ਘੰਟੇ ਦਿਓ, ਚਾਰ ਦਿਨੇ ਟਰਾਈ ਕਰਕੇ ਦੇਖਿਓ, ਤਿੰਨ ਦਿਨ ਤਿੰਨ ਦਿਨਾਂ 'ਚ ਗਿਆਰਾਂ ਗਿਆਰਾਂ ਘੰਟਿਆਂ ਨਾਲ ਤੁਸੀਂ ਦੇਤੀ ਤੇਤੀ, ਇਧਰੋਂ ਤਿੰਨ ਦਿਨਾਂ 'ਚ ਅੱਠ ਘੰਟਿਆਂ ਨਾਲ ਤੁਸੀਂ ਦੇਤੀ ਚੌਵੀ, ਅੱਠ ਘੰਟੇ ਜ਼ਿਆਦਾ ਲੱਗ ਗਏ, ਠੀਕ ਹੈ। ਪਰ ਉਹ ਤਿੰਨ ਦਿਨ ਜਦੋਂ ਗਿਆਰਾਂ ਗਿਆਰਾਂ, ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਜੇ ਬਿਜਲੀ ਹੈਗੀ ਹੈ ਤਾਂ ਪਾਣੀ ਛੱਡੀ ਰੱਖੂ, ਆਪਦੀਆਂ ਵੱਟਾਂ ਆਪ ਹੀ ਤੋੜ ਲੂ। ਉਹ ਉਹ ਕਹੂਗਾ ਮੈਨੂੰ ਹੁਣ ਜਦੋਂ ਲੋੜ ਨਹੀਂ ਮੋਟਰ ਬੰਦ ਕਰ ਦੂਗਾ ਉਹ। ਤੇ ਮੈਂ ਕਿਹਾ ਹਫ਼ਤੇ ਤੋਂ ਬਾਅਦ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ, ਤੁਸੀਂ ਦਿਓਗੇ ਸਾਰਾ ਹਫ਼ਤਾ, ਤੁਸੀਂ ਦਿਓਗੇ ਛਪੰਜਾ ਘੰਟੇ ਸੱਤ ਦਿਨਾਂ 'ਚ ਅੱਠ ਅੱਠ ਘੰਟੇ ਨਾਲ, ਤੇ ਮੈਂ ਮੰਗ ਰਿਹਾ ਇੱਧਰੋਂ ਤੇਤੀ, ਤੇ ਤੇਈ ਘੰਟੇ ਬਚ ਗਏ, ਤੇਈ ਘੰਟੇ ਨਾਲੇ ਬਚ ਗਏ, ਤੇ ਨਾਲੇ ਉਹਨੂੰ ਕੋਈ ਦਿੱਕਤ ਨਹੀਂ, ਉਹ ਬੰਦ ਕਰਕੇ ਮੋਟਰ ਜਾਊਗਾ, ਤੁਹਾਡੀ ਤੁਹਾਡਾ ਘਟੂਗਾ ਲੋਡ ਘਟੂਗਾ, ਸਾਰਾ ਕੁਝ ਠੀਕ ਹੋ ਗਿਆ ਜੀ। ਇੰਨੀ ਗੱਲ ਹੁੰਦੀ ਹੈ। ਹੁਣ ਇਹ ਅਫਸਰਾਂ ਤੇ ਛੱਡ ਦਿੰਦੇ ਆ, ਹੁਣ ਉਹ ਅਫਸਰਾਂ ਨੇ ਕਦੇ ਖੇਤ ਗਏ ਨਹੀਂ ਹੁੰਦੇ ਵਿਚਾਰੇ, ਉਹ ਉਹਨਾਂ ਨੂੰ ਕੀ ਪਤਾ ਕੀ ਹੁੰਦਾ ਇਹ ਨੱਕਾ, ਉਹਨਾਂ ਨੂੰ ਕੀ ਪਤਾ ਕੀ ਹੁੰਦਾ ਖਾਲ ਮਰਨਾ ਜਾਂ ਕੋਈ ਪਤਾ ਹੀ ਨਹੀਂ ਜਦੋਂ ਆਪਾਂ ਆਏ ਆ ਧਰਤੀ ਤੋਂ ਜਮਾ ਥੱਲੋਂ। ਸੋ ਮੈਂ ਕਦੇ ਵੀ ਇਸ ਤਰ੍ਹਾਂ ਦਾ ਫੈਸਲਾ ਨਹੀਂ ਹੋਣ ਦਿੰਦਾ ਜਿਹਦੇ 'ਚ ਲੋਕਾਂ ਨੂੰ ਕੋਈ ਖੱਜਲ ਖੁਆਰੀ ਹੋਵੇ। ਆ ਹੁਣ ਤਾਂ ਅਸੀਂ ਅਫਸਰਾਂ ਨੂੰ ਵੀ ਕਹਿਤਾ ਵੀ ਉਹ ਉਹ ਜਿਹੜੇ ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੇ ਬੈਠੇ ਹੁੰਦੇ ਆ, ਚਿੱਟਾ ਜਿਹਾ ਤੌਲੀਆ ਧਰ ਕੇ, ਵੀ ਇਹਨਾਂ ਤੋਂ ਉੱਠੋ, ਉਸ ਤੌਲੀਏ ਨਾਲ ਹੱਥ ਹੁੱਥ ਪੂੰਝ ਕੇ ਪਿੰਡਾਂ ਨੂੰ ਜਾਓ, ਰਜਿਸਟਰੀਆਂ ਉੱਥੇ ਕਰਕੇ ਆਓ, ਉੱਥੇ ਜਾ ਕੇ ਆਧਾਰ ਕਾਰਡ ਬਣਾ ਕੇ ਆਓ। ਹੁਣ ਸਰਕਾਰ ਤੁਹਾਡੇ ਕੋਲੇ ਆਊਗੀ ਬੇਬੇ, ਸਰਕਾਰ ਤੁਹਾਡੇ ਕੋਲ ਜਦੋਂ ਵੋਟਾਂ ਮੰਗਣ ਅਸੀਂ ਤੁਹਾਡੇ ਕੋਲੇ ਆਉਂਦੇ ਆ, ਫਿਰ ਜਿੱਤਣ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਚੰਡੀਗੜ੍ਹ ਆ ਜਾਓ। ਕਿਉਂ ਬਈ? ਵੋਟਾਂ ਤੋਂ ਬਾਅਦ ਸਰਕਾਰ ਬਣ ਗਈ, ਸਰਕਾਰ ਵੀ ਤੁਹਾਡੇ ਦੁਆਰ ਤੇ ਆਊਗੀ, ਉਹ ਪੁੱਛੂਗੀ ਦੱਸੋ ਜੀ ਕੀ ਚਾਹੀਦਾ। ਅਫਸਰ ਤੁਹਾਡੇ ਘਰੇ ਉਹ ਉਹ ਜਿਹੜਾ ਸਰਟੀਫਿਕੇਟ ਹੈ ਜਾਂ ਕੋਈ ਉਹ ਬਣਾ ਕੇ ਦੇਣਗੇ। ਆਹ ਫਰਕ ਹੁੰਦਾ ਹੈ। ਸੋ ਇਸ ਕਰਕੇ ਮੈਂ ਅੱਜ ਬਹੁਤ ਵਧਾਈ ਦਿੰਦਾ। ਅੱਜ ਤੋਂ ਬਾਅਦ ਕੋਡ ਲੱਗ ਜਾਊਗਾ ਘੰਟੇ ਤੱਕ, ਪਤਾ ਲੱਗ ਜਾਊਗਾ ਆਪਣੇ ਵੋਟਾਂ ਕਦੋਂ ਨੇ। ਬਸ ਫਿਰ ਇਸ ਵਾਰ ਹੁਣ ਮਾਵਾਂ ਭੈਣਾਂ ਆਪਣਾ ਤਾਂ ਚੋਣ ਨਿਸ਼ਾਨ ਹੀ ਇਹੋ ਜਿਹਾ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਵੀ ਨਹੀਂ ਲੋੜ, ਇਹ ਤਾਂ ਤੜਕੇ ਤੜਕੇ ਪੰਜ ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ।
ਤੁਸੀਂ ਬਹੁਤਾ ਖੁਸ਼ ਨਾ ਹੋ, ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਣੀ ਕਿੱਥੇ ਜੇ ਪਿਆ। ਸੋ ਸਫਾਈ ਕਰਦਾ ਉਹ। ਸੋ ਇਸ ਕਰਕੇ ਇਸ ਵਾਰ ਮੈਂ ਇਕੱਲਾ ਲੜੀ ਜਾਂਦਾ ਬੀਜੇਪੀ ਨਾਲ, ਮੈਂ ਸੈਂਟਰ ਨਾਲ, ਗਵਰਨਰ ਨਾਲ, ਸੁਪਰੀਮ ਕੋਰਟਾਂ ਜਾਣਾ ਪੈਂਦਾ, ਕੇਜਰੀਵਾਲ ਸਾਹਿਬ ਇਕੱਲੇ ਹੀ ਲੜੀ ਜਾਂਦੇ ਆ। ਸੋ ਮੇਰੀ ਲੜਾਈ ਇਕੱਲੇ ਦੀ ਆਪਦੇ ਪਰਿਵਾਰ ਵਾਸਤੇ ਨਹੀਂ ਹੈਗੀ, ਮੇਰੀ ਲੜਾਈ ਕੋਈ ਪੈਸਾ ਕਮਾਉਣ ਵਾਸਤੇ ਨਹੀਂ ਹੈਗੀ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੇਰੀ ਲੜਾਈ ਤਾਂ ਪੰਜਾਬ ਵਾਸਤੇ ਹੈ, ਤੁਹਾਡੇ ਧੀਆਂ ਪੁੱਤਾਂ ਵਾਸਤੇ ਹੈ। ਇਸ ਕਰਕੇ ਮੈਨੂੰ ਮਜ਼ਬੂਤੀ ਦਿਓ, ਮੈਨੂੰ ਤੇਰਾਂ ਜ਼ੁਬਾਨਾਂ, ਤੇਰਾਂ ਹੱਥ ਹੋਰ ਦਿਓ, ਕਿਉਂਕਿ ਤੇਰਾਂ ਸੀਟਾਂ ਨੇ ਪੰਜਾਬ ਦੀਆਂ। ਜੇ ਤੇਰਾਂ ਦੀਆਂ ਤੇਰਾਂ ਆ ਗਈਆਂ, ਮਜਾਲ ਹੈ ਸੈਂਟਰ ਦੀ ਕਿ ਇੱਕ ਰੁਪਈਆ ਵੀ ਨਰੇਗਾ ਦਾ ਜਾਂ ਮਨਰੇਗਾ ਦਾ ਕੋਈ ਰੋਕ ਕੇ ਦਿਖਾ ਦੇ ਤਾਂ ਪਤਾ ਲੱਗ, ਉੱਥੇ ਜਾ ਕੇ ਜਦੋਂ ਰੌਲਾ ਪੈਂਦਾ ਉਦੋਂ ਪਤਾ ਲੱਗਦਾ ਉੱਥੇ ਜਾ ਕੇ। ਤੁਸੀਂ ਦੇਖਿਆ ਹੋਣਾ ਮੈਂ ਉੱਨੀ ਚ ਇਕੱਲਾ ਹੀ ਸੀ, ਮੈਂ ਇਕੱਲਾ ਹੀ ਲਿਆਈ ਜਾਂਦਾ ਸੀ ਪੰਜਾਬ ਵਾਸਤੇ, ਕਿਉਂਕਿ ਮੈਨੂੰ ਪਤਾ ਹੈ ਜਿਹੜਾ ਐਮਪੀ ਜ਼ਿਆਦੇ ਬੋਲਦਾ ਹੋਵੇ, ਸਰਕਾਰ ਨੂੰ ਰੋਜ਼ ਕਟਹਿਰੇ 'ਚ ਖੜਾ ਕਰਦਾ ਹੋਵੇ ਵਿਧਾਨ ਸਭਾ ਜਾਂ ਲੋਕ ਸਭਾ 'ਚ ਐਮਐਲਏ ਜਾਂ ਐਮਪੀ, ਤਾਂ ਸਰਕਾਰ ਉਹ ਤੋਂ ਡਰਨ ਲੱਗ ਜਾਂਦੀ ਹੈ ਵੀ ਯਾਰ ਇਹ ਸਾਡਾ ਭੇਤ ਖੋਲੂਗਾ, ਸਾਰਾ ਕੁਝ ਜਲੂਸ ਕੱਢ ਦਿੰਦਾ ਇਹ, ਉਹਦੇ ਕੰਮ ਨਹੀਂ ਰੁਕਦੇ ਹੁੰਦੇ। ਜਦੋਂ ਮੈਂ ਕੋਈ ਕੰਮ ਕਰਾਉਣ ਜਾਂਦਾ ਸੀ ਬੀਜੇਪੀ ਦੇ ਕਿਸੇ ਮੰਤਰੀ ਕੋਲੇ, ਤਾਂ ਸਾਰੇ ਬੀਜੇਪੀ ਵਾਲੇ ਬੈਠੇ ਹੁੰਦੇ ਸੀ ਉੱਥੇ, ਮੈਨੂੰ ਦੇਖ ਕੇ ਮੰਤਰੀ ਕਹਿੰਦੇ ਸੀ ਆਪ ਇਧਰ ਹੋ ਜਾਈਏ, ਮੈਂ ਮਾਨ ਸਾਹਿਬ ਆਗੇ ਆ ਜਾਈਏ, ਜੀ ਜੀ ਬਤਾਈਏ। ਮੈਂ ਕਿਹਾ ਜੀ ਆਹ ਕੰਮ ਹੈ ਥੋੜ੍ਹਾ ਜਿਹਾ। ਅੱਛਾ ਠੀਕ ਹੈ, ਸਾਈਨ ਕਰਕੇ ਨਾਲ ਹੀ ਮੇਰੇ ਕੰਨ 'ਚ ਕਹਿ ਦੇਣਾ, ਥੋੜਾ ਸੰਸਦ ਮੇ ਮੇਰੇ ਪੇ ਕਿਰਪਾ ਰੱਖਣਾ ਥੋੜੀ। ਹਾਂ ਮੈਂ ਕਿਹਾ ਜੀ ਮੈਂ ਜਮਾਂ ਹੀ ਨਹੀਂ ਬੋਲਦਾ, ਮੇਰਾ ਬਿਨਾਂ ਬੋਲੇ ਕੰਮ ਹੋਈ ਜਾਂਦਾ, ਮੈਨੂੰ ਬੋਲਣ ਦੀ ਕੀ ਲੋੜ ਹੈ। ਤੁਸੀਂ ਇੱਕ ਵਾਰੀ ਜਿਤਾ ਕੇ ਭੇਜੋ, ਪਾਸਵਰਡ ਮੇਰੇ ਕੋਲੇ ਨੇ, ਦੇਖਿਓ ਸਹੀ ਉੱਥੇ ਪੰਜਾਬ ਦੇ ਹੱਕ ਕਿਵੇਂ ਆਪਾਂ ਲੈਂਦੇ ਆ ਇਹਨਾਂ ਤੋਂ। ਮਤਲਬ ਹੱਕ ਮੰਗਿਆਂ ਤੋਂ ਨਹੀਂ ਮਿਲਦੇ, ਖੋਹਣੇ ਪੈਂਦੇ ਆ। ਇਸ ਗੱਲ ਲਈ ਤਾੜੀਆਂ ਮਾਰ ਕੇ ਸਵਾਗਤ ਵੀ ਕਰ ਦਿਓ ਸਾਡੀ ਟੀਮ ਦਾ ਤੇ ਧੰਨਵਾਦ ਵੀ ਕਰ ਦਿਓ। ਇਹਨਾਂ ਨੂੰ ਲੱਗੂ ਪਤਾ ਇਹਨਾਂ ਨੂੰ ਵੀ ਆਏ ਨੇ ਕੋਈ, ਹੁਣ ਆਏ ਨੇ ਆਮ ਲੋਕਾਂ 'ਚ ਉੱਠ ਕੇ ਆਏ ਨੇ। ਜੋ ਗੁੱਸਾ ਤੁਹਾਡੇ ਦਿਲ 'ਚ ਹੈ ਸਿਸਟਮ ਪ੍ਰਤੀ, ਉਹੀ ਮੇਰੇ ਦਿਲ 'ਚ ਹੈ। ਪਚੱਤਰ ਸਾਲ ਹੋ ਗਏ ਯਾਰ ਭੁੱਖੇ ਮਾਰਤੇ ਇਹਨਾਂ ਨੇ, ਪੀੜ੍ਹੀਆਂ ਖਾ ਗਏ ਸਾਡੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਛੱਡੇ ਹੀ ਨਹੀਂ ਕੁਝ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ, ਮਾਵਾਂ ਭੈਣਾਂ ਦੀਆਂ ਇੱਜ਼ਤਾਂ ਬਰਕਰਾਰ ਕਰਨੀਆਂ, ਮਾਨ ਸਨਮਾਨ ਬਹਾਲ ਕਰਨਾ ਹੈ। ਬਹੁਤ ਹੋ ਗਿਆ, ਇੰਨੂ ਲੈ ਕੇ ਨਾ ਇੱਥੇ ਸਿਰ 'ਚ ਨਿਸ਼ਾਨ ਪੈ ਗਏ ਇੰਨੂਆਂ ਨਾਲ, ਕਈ ਪੀੜ੍ਹੀਆਂ ਤੋਂ ਇੰਨੂ, ਸਵੇਰੇ ਗੋਹੇ ਵਾਲਾ ਬੱਠਲ, ਫਿਰ ਲੱਕੜਾਂ ਵਾਲੀ ਭਰੀ, ਫਿਰ ਚਰੀ ਦੀਆਂ ਪੰਡਾਂ, ਹਰ ਵਕਤ ਸਿਰ ਤੇ ਬੋਝ ਹੀ ਰਹਿੰਦਾ। ਸੋ ਮੈਂ ਤਾਂ ਇਹੀ ਦੁਆ ਕਰਦਾ ਕਿ ਪਰਮਾਤਮਾ ਇੰਨੀ ਸਮੱਤ ਬਖਸ਼ੇ। ਮੈਂ ਚਾਹੁੰਦਾ ਕਿ ਮਾਵਾਂ ਭੈਣਾਂ ਜਿਹੜੀਆਂ ਨੇ, ਇਹ ਇਹ ਗਰੀਬਾਂ ਦੀਆਂ ਮਾਵਾਂ ਭੈਣਾਂ ਨਾ ਕਿਹਾ ਜਾਵੇ, ਇਹਨਾਂ ਨੂੰ ਅਫਸਰਾਂ ਦੀਆਂ ਮਾਵਾਂ ਭੈਣਾਂ ਕਹੀਆਂ ਜਾਵੇ। ਇਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੇ ਔਰ ਪੜ੍ਹਾ ਕੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਲਾਵਾਂਗੇ।
ਤੇ ਆ ਜਿਹੜੇ ਇੰਨੂ ਆ ਬੱਠਲ ਆ ਗੰਦਗੀਆਂ ਜਿਹੜੀਆਂ ਸਾਨੂੰ ਇਹਨਾਂ ਨੇ ਮਜਬੂਰ ਕੀਤਾ ਜਿਉਣ ਤੇ, ਉਹਨਾਂ ਨੂੰ ਉਹਨਾਂ ਤੋਂ ਖਹਿੜਾ ਛੁਡਾਵਾਂਗੇ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ, ਲੰਡਨ, ਪੈਰਿਸ ਦੀ ਕੋਈ ਲੋੜ ਨਹੀਂ। ਪਹਿਲਾਂ ਆਪਾਂ ਨੂੰ ਕੀ ਹੋਇਆ ਆਪਣੇ ਨਾਲ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਲੁੱਟੀ ਜਾਂਦੇ ਨੇ ਤੇ ਕੌਣ ਲੁੱਟੀ ਜਾਂਦੇ ਨੇ। ਆਪਾਂ ਆਪਸ 'ਚ ਸ਼ੱਕ ਕਰੀ ਗਏ। ਉਹ ਇੱਕ ਪਿੰਡ ਸੀਗਾ, ਉੱਥੇ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ 'ਚ ਇੱਕ ਮੱਝ ਚੋਰੀ ਹੋ ਗਈ ਰਾਤ ਨੂੰ ਕਿਸੇ ਦੀ, ਦੂਜੇ ਦਿਨ ਦੋ ਮੱਝਾਂ ਚੋਰੀ ਹੋ ਗਈਆਂ, ਤੀਜੇ ਦਿਨ ਫੇਰ ਕਿਸੇ ਦੀ ਮੱਝ ਚੋਰੀ ਹੋ ਗਈ। ਲੋਕ ਬਹੁਤ ਪਰੇਸ਼ਾਨ ਵੀ ਪਿੰਡ 'ਚੋਂ ਮੱਝਾਂ ਚੋਰੀ ਹੋਣ ਲੱਗ ਗਈਆਂ। ਪਿੰਡ 'ਚ ਇੱਕ ਬਾਬਾ ਸੀ, ਉਹਦੀ ਬੜੀ ਮੰਨਤਾ ਸੀ, ਸਾਧੂ ਸੰਤ ਸੀ। ਉਹ ਪਿੰਡ ਦੀ ਥੇਹ ਤੇ ਉਹਦਾ ਡੇਰਾ ਸੀ, ਉੱਥੇ ਗਏ। ਲੋਕ ਕਹਿੰਦੇ ਬਾਬਾ ਜੀ ਜਮੇ ਹੀ ਪੱਟੇ ਗਏ, ਪਤਾ ਨਹੀਂ ਕੀ ਹੋ ਗਿਆ, ਪਿੰਡ ਨੂੰ ਕੋਈ ਨਜ਼ਰ ਲੱਗ ਗਈ, ਸਾਡੀਆਂ ਤਾਂ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਆ ਗੁਰਦੇਵ ਕੀ ਮੱਝ ਚੋਰੀ ਹੋ ਗਈ ਪਰਸੋਂ, ਫਿਰ ਕੱਲ ਗੁਰਦੇਵ ਕੀਆਂ ਦੋ ਮੱਝਾਂ ਚੋਰੀ ਹੋ ਗਈਆਂ, ਅੱਜ ਮੇਲੇ ਕੀ ਮੱਝ ਚੋਰੀ ਹੋ ਗਈ। ਤੇ ਇਹਦਾ ਕਰੋ ਜੀ ਉਪਾਅ ਕੋਈ। ਉਹ ਸਾਧ ਸੰਤ ਕਹਿੰਦਾ ਇੱਦਾਂ ਕਰੋ, ਗੁਰਦੁਆਰੇ 'ਚ ਅਨਾਉਂਸਮੈਂਟ ਕਰ ਦਿਓ, ਸਾਰੇ ਪਿੰਡ ਨੂੰ ਇੱਕ ਥਾਂ 'ਤੇ ਇਕੱਠਾ ਕਰ ਲਓ, ਇੱਕ ਚਾਦਰ ਲੈ ਕੇ ਖੜ੍ਹ ਜਾਣ ਚਾਰ ਜਾਣੇ, ਇੱਕ ਚਾਰੇ ਕੰਨੀਆਂ ਫੜ ਕੇ ਚਾਰ ਜਾਣੇ ਚਾਦਰ ਲੈ ਕੇ ਖੜ੍ਹ ਜਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਜਦੋਂ ਉਹ ਬੰਦਾ ਲੰਘਿਆ ਨਾ ਜਿਹਨੇ ਮੱਝਾਂ ਚੋਰੀ ਕੀਤੀਆਂ, ਚਾਦਰ ਦੇ ਥੱਲੋਂ ਦੀ ਲੰਘਣ ਸਾਰ ਉਹਨੂੰ ਦੌਰਾ ਪੈ ਜੂ, ਬਸ ਉੱਥੇ ਹੀ ਮਰ ਜੂ। ਪਿੰਡ 'ਚ ਅਨਾਉਂਸਮੈਂਟ ਕਰਤੀ, ਚਾਰ ਜਾਣੇ ਚਾਦਰਾਂ ਲੈ ਕੇ ਖੜ੍ਹ ਗਏ, ਚਾਦਰ ਲੈ ਕੇ ਖੜ੍ਹ ਗਏ, ਲੰਘਾਈ ਗਏ ਲੰਘਾਈ ਗਏ, ਸਾਰਾ ਪਿੰਡ ਲੰਘ ਗਿਆ। ਮਾਵਾਂ ਭੈਣਾਂ ਵੀ ਲੰਘਾਤੀਆਂ, ਜਵਾਕ ਵੀ ਲੰਘਾਤੇ ਵਿੱਚ ਦੀ, ਕੋਈ ਕਿਸੇ ਨੂੰ ਦੌਰਾ ਨਹੀਂ ਪਿਆ ਜੀ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ। ਮਰੂਗਾ ਕੌਣ, ਉਹਦਾ ਚਾਦਰ ਫੜੀ ਖੜੇ ਚਾਰੇ ਜਾਣੇ। ਆਪਾਂ ਨੂੰ ਪਤਾ ਹੀ ਨਹੀਂ ਲੱਗਿਆ, ਆਪਾਂ ਉਹੀ ਚਾਦਰ ਥੱਲੋਂ ਦੀ ਲੰਘੀ ਗਏ, ਚੋਰਾਂ ਕੋਲੇ ਚਾਦਰਾਂ ਫੜਾਈ ਰੱਖੀਆਂ ਸੱਤਰ ਸਾਲ ਤੋਂ। ਹੁਣ ਤੁਸੀਂ ਪੰਜਾਬ 'ਚ ਚਾਦਰ ਬਦਲੀ ਹੈ, ਇਮਾਨਦਾਰ ਬੰਦਿਆਂ ਨੂੰ ਫੜਾਈ ਹੈ, ਹੁਣ ਮੱਝਾਂ ਚੋਰੀ ਹੋਣੋਂ ਹਟਣਗੀਆਂ, ਹੁਣ ਤੁਹਾਡਾ ਟੈਕਸ ਚੋਰੀ ਹੋਣੋਂ ਹਟੂਗਾ, ਹੁਣ ਤੁਹਾਡੇ ਹੱਕਾਂ ਤੇ ਡਾਕੇ ਪੈਣੋਂ ਹਟਣਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਜਿਉਂਦੇ ਵਸਦੇ ਰਹੋ, ਘਰਾਂ 'ਚ ਖੁਸ਼ੀਆਂ ਆਉਣ, ਤਰੱਕੀਆਂ ਦੇ ਦੀਵੇ ਜਗਣ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ, ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਕਰਜ਼ਾ ਮੋੜਨ ਲਈ। ਪਰ ਨਾਲ ਆ ਤੁਹਾਡੇ, ਨਾਲ ਆ ਤੁਹਾਡੇ ਵਰਗੇ ਆ। ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਫੁੱਲ ਇੱਥੇ ਹੀ ਉੱਗਣਗੇ, ਗਿੱਧੇ ਇੱਥੇ ਹੀ ਪੈਣਗੇ, ਭੰਗੜੇ ਇੱਥੇ ਹੀ ਪੈਣਗੇ, ਖੁਸ਼ੀਆਂ ਇੱਥੇ ਹੀ ਮਨਾਈਆਂ ਜਾਣਗੀਆਂ, ਛਿੰਝਾਂ ਇੱਥੇ ਹੀ ਹੋਣਗੀਆਂ, ਕਬੱਡੀਆਂ ਇੱਥੇ ਹੀ ਖੇਡੀਆਂ ਜਾਣਗੀਆਂ, ਤਰੱਕੀਆਂ ਇੱਥੇ ਹੀ ਹੋਣ ਹੋਣਗੀਆਂ। ਸਾਥ ਦੇ ਦਿਓ ਬਸ।
ਮੈਨੂੰ ਸਾਥ ਚਾਹੀਦਾ। ਬਾਕੀ ਥੱਲੇ ਵਾਲਾ ਪ੍ਰਬੰਧ ਤੁਸੀਂ ਕਰ ਲਿਓ ਕਿ ਰੋਡ ਸ਼ੋਅ ਮੇਰਾ ਕਿੱਥੋਂ ਦੀ ਕੱਢਣਾ, ਕਿਹੜੇ ਕਿਹੜੇ ਪਿੰਡ ਵਿੱਚ ਦੀ ਲੰਘਣਾ, ਪੋਸਟਰ ਕਿੱਥੇ ਲਾਉਣੇ ਨੇ, ਬਜ਼ੁਰਗ ਮਾਵਾਂ ਭੈਣਾਂ ਨੂੰ ਕਿਵੇਂ ਲੈ ਕੇ ਜਾਣਾ ਪੋਲਿੰਗ ਬੂਥ ਤੱਕ। ਥੱਲੇ ਵਾਲਾ ਕੰਮ ਤੁਸੀਂ ਸਾਂਭ ਲਿਓ, ਤਾਹਾਂ ਦੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਆਉਣ ਨਹੀਂ ਦਿੰਦਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।